ਮਸ਼ੀਨ ਕਰੋ ਚੈੱਕ ਜੀ, ਆਪਾਂ ਕਰਨ ਲੱਗੇ ਇਹਨੂੰ ਰਿਪੇਅਰ। ਇਹਦੀ ਹੁਣ ਤੁਸੀਂ ਕੰਡੀਸ਼ਨ ਪਹਿਲਾਂ ਚੈੱਕ ਕਰੋ ਜੀ। ਸਾਰੀ ਆਪਾਂ ਮਸ਼ੀਨ ਖੋਲ੍ਹਣੀ ਆ ਤੇ ਇਹਨੂੰ ਕਰਨਾ ਆਪਾਂ ਪੇਂਟ, ਪੁਰਾਣੀ ਤੋਂ ਬਣਾ ਦੇਣਾ ਨਵੀਂ। ਪਹਿਲਾਂ ਤੁਸੀਂ ਕੰਡੀਸ਼ਨ ਤੁਹਾਨੂੰ ਚੈੱਕ ਕਰਾਉਣੇ ਆ, ਉਸ ਤੋਂ ਬਾਅਦ ਜਦੋਂ ਆਪਾਂ ਇਹਨੂੰ ਪੇਂਟ ਕਰਕੇ, ਪੇਂਟ ਆਪਾਂ ਕਰਨਾ ਤਸੱਲੀ ਨਾਲ, ਸਾਰੇ ਬੈਰਿੰਗ ਪੁਲੀਆਂ ਸਾਰੀਆਂ ਸ਼ਾਫਟਾਂ ਖੋਲ੍ਹ ਕੇ ਚੰਗੀ ਤਰ੍ਹਾਂ ਰੇਗਮਾਰ ਮਾਰ ਕੇ ਪ੍ਰਾਈਮਰ ਪੇਂਟ ਸਾਰੀਆਂ। ਹੁਣ ਖੋਲ੍ਹਦੇ ਆ ਮਸ਼ੀਨ ਇੱਕ ਵਾਰੀ ਆਪਾਂ ਪਹਿਲਾਂ।
ਹਾਂਜੀ ਹਾਂਜੀ, ਦੁਬਾਰਾ
ਨਿੱਕੇ ਮੋਟੇ ਪਾਰਟਸ ਜਿੱਥੇ ਕਿਤੇ ਟੁੱਚ ਟੱਪਲਾ ਲੱਗਣ ਵਾਲਾ ਸਾਰਾ ਲਾ ਕੇ।
ਸਾਰੇ ਜਾਰੀ ਜੰਮੂ ਕਸ਼ਮੀਰ ਕਾਰਡ ਨਵੀਂ ਬਣਾ ਕੇ।
ਹਾਂ, ਤੁਹਾਨੂੰ ਇੱਕ ਵਾਰੀ ਇਸੇ ਕਰਕੇ ਕੰਡੀਸ਼ਨ ਚੈੱਕ ਕਰਾਉਣ ਲੱਗੇ ਆ ਕਿ ਉਸ ਤੋਂ ਬਾਅਦ
ਤੁਹਾਨੂੰ ਫਿਰ ਤਿਆਰ ਕਰਕੇ ਪਾਵਾਂਗੇ।
ਤਿਆਰ ਕਰਕੇ ਤੁਹਾਨੂੰ ਦਿਖਾਵਾਂਗੇ।
ਹਾਂਜੀ ਸਰ ਜੀ।
ਕੰਡੀਸ਼ਨ ਕੋਈ ਜ਼ਿਆਦਾ ਹੀ ਮਾੜੀ ਹੋਈ ਪਈ ਮਸ਼ੀਨ ਦੀ। ਇਹ ਹੈਗੀ ਏ ਝੰਡਿਆਣਾ ਦੀ। ਘੁਮਾ ਕੇ ਖਿੱਚ। ਹਾਂ,
ਇੱਕ ਪਾਸੇ ਨੂੰ ਗੜੀ ਚੱਲ, ਗਾਂਹ ਨੂੰ ਭਲਾ ਗਾਂਹ ਨੂੰ ਗੜੀ ਆ।
ਆ ਗਈ, ਆ ਗਈ ਬਸ।
ਹਾਂ ਵੀ ਰੱਖ ਇੱਥੇ, ਇੱਥੇ ਵਿਚਾਲੇ ਰੱਖ ਲੈ, ਹੌਲੀ ਜਿਹੀ ਗੱਲ ਕਰ।
ਖੜ ਜਾ।
ਚੱਲ ਆਉਣ ਦੇ, ਚੱਕ ਚੱਕ ਚੱਕ।
ਇਹਨੂੰ ਕਹਿ ਮਸ਼ੀਨ ਆਪਾਂ ਤਕਰੀਬਨ ਸਾਰੀ ਦਿੱਤੀ ਖੋਲ੍ਹ ਹੀ, ਤੁਸੀਂ ਵੇਖ ਸਕਦੇ ਜੇ ਕੱਲਾ ਕੱਲਾ ਪਾਰਟ ਐਨ ਓਕੇ। ਤੇ ਕੱਲਾ ਆਪਣਾ ਰਹਿ ਗਿਆ ਗੇਅਰ ਹੁਣ ਖੋਲ੍ਹਣ ਵਾਲਾ, ਇੱਥੇ ਵੀ ਕੱਢ ਦਿੱਤੇ ਸਾਰੇ, ਇਧਰੋਂ ਵੀ ਦੇਖ ਸਕਦੇ ਜੇ। ਤੇ ਰਹਿ ਗਿਆ ਆਪਣਾ ਗੇਅਰ ਕੱਲਾ, ਤੇ ਮੁੰਡੇ ਲੱਗੇ ਹੋਏ ਗੇਅਰ ਖੋਲ੍ਹਣ।
ਹੁਣ ਜਾਏਗੀ ਥੋੜਾ ਜਿਹਾ ਵਰਕਸ਼ਾਪ 'ਚ।
ਥੋੜਾ ਵਰਕਸ਼ਾਪ ਇੱਕ ਨਟ ਹੀ ਰਹਿ ਗਿਆ, ਉਹ ਨਟ ਗਿਆ ਟੁੱਟ ਤੇ ਉਹਨੂੰ ਖੋਲ੍ਹਣਾ। ਗੇਅਰ ਵੀ ਰਹਿੰਦਾ ਸੀ ਖੋਲ੍ਹਣ ਵਾਲਾ, ਗੇਅਰ ਆਪਾਂ ਖੋਲ੍ਹ ਦਿੱਤਾ। ਆਹ ਲਾ ਦਿੱਤਾ ਥੱਲੇ, ਸਾਰਾ ਸਮਾਨ ਖੁੱਲਿਆ ਪਿਆ। ਹੁਣ ਆਪਾਂ ਇਹਨੂੰ ਮਾਰਦੇ ਹਾਂ ਪਾਣੀ। ਪਾਣੀ ਮਾਰਨ ਤੋਂ ਬਾਅਦ ਇਹਦਾ ਲਾਉਣੇ ਆ ਸਾਰਾ ਪੇਂਟ।
ਇਹ ਵੀ ਪਾਉਣਾ ਖੋਲ ਕੇ ਆਪਾਂ।
ਪੇਂਟ ਲਾਉਣ ਤੋਂ ਬਾਅਦ ਫਿਰ ਮਾਰਦੇ ਆ ਇਹਨੂੰ, ਕਰਦੇ ਹਾਂ ਤਿਆਰੀ। ਆਪਾਂ ਮਿੱਤਰੋ ਕਾਸਟਰ ਘੋਲਿਆ ਸੀ ਇਹਦੇ ਵਿੱਚ, ਤੇ ਹੁਣ ਆਪਾਂ ਮਾਰਨ ਲੱਗੇ ਆ ਮਸ਼ੀਨ ਨੂੰ।
ਲਓ ਜੀ, ਆਹ ਸਾਡਾ ਜੀ ਦੇਸੀ ਫੁਹਾਰਾ।
ਆ ਧੌਣ ਤੋਂ ਹੱਥ ਪਾ, ਜਿਹੜੀ ਧੌਣ ਜਿਹੀ ਹੈਗੀ ਉਹਦੀ।
ਬਸ ਬਸ ਬਸ, ਸੋਨੇ ਦੀ ਤਿਲਕਦਾ।
ਧਿਆਨ ਨਾਲ, ਡੁੱਲ੍ਹ ਨਾ ਜਾਵੇ। ਅੱਗੇ ਮਿੱਤਰੋ ਸਾਡਾ ਕਾਸਟਰ ਗਿਆ ਡੁੱਲ੍ਹ ਅੱਗੇ ਲੀਟਰ ਇੱਕ। ਕਾਸਟਰ ਲੱਗਿਆ ਆਪਾਂ ਮਾਰਨ ਹੁਣ ਸਾਰੀ ਮਸ਼ੀਨ ਤੇ, ਉੱਪਰੋਂ ਲੱਗ ਉਹਦੇ। ਕਾਸਟਰ ਨੂੰ ਬੜੀ ਸੇਫਟੀ ਨਾਲ ਮਾਰਨਾ ਚਾਹੀਦਾ ਹੈ ਜੀ, ਇਹ ਆਪਣੇ ਹੱਥਾਂ ਨੂੰ ਵੀ ਪਾੜ ਦਿੰਦਾ ਜੇ ਆਪਾਂ ਇਹਦੇ ਹੱਥਾਂ ਤੇ ਜ਼ਿਆਦਾ ਪੈ ਜੇ ਨਾ। ਇਸ ਕਰਕੇ ਕੋਈ ਨਾ ਕੋਈ ਲਿਫਾਫਾ, ਗਲਵਜ਼ ਚੜ੍ਹਾ ਕੇ ਫੇਰ ਹੀ ਮਾਰਨਾ ਚਾਹੀਦਾ। ਉਹਦੇ ਚਿੱਟਾ ਪੇਂਟ ਸੀ ਤੇ ਤੁਸੀਂ ਵੇਖੋ ਕਿ ਸਾਰਾ ਵਾਈਟ ਪੇਂਟ ਉਤਰਿਆ ਨਾਲੋਂ ਨਾਲ। ਆ ਸਾਰਾ ਵਾਈਟ ਪੇਂਟ ਲਹਿ ਰਿਹਾ। ਕੋਲ ਮਾਰਨਾ ਪੈਂਦਾ ਪ੍ਰੈਸ਼ਰ ਇੱਕ ਨੇੜੇ ਕਰਕੇ ਤੇਜ਼ ਚਾਹੀਦਾ ਹਰਾ ਜਿਹਾ।
ਕਿੱਥੇ ਨੂੰ ਜਿਆਦੀ ਮਾਰ ਪਾਉਂਦਾ ਇੱਥੇ ਜਿਹੜਾ।
ਮਿੱਤਰੋ, ਆਪਾਂ ਗ੍ਰਾਈਂਡਰ ਦੇ ਨਾਲ ਰੇਗਮਾਰ ਮਾਰਨਾ ਕਰ ਦਿੱਤਾ ਸ਼ੁਰੂ। ਸਾਰੀ ਮਸ਼ੀਨ ਨੂੰ ਮਾਰਦੇ ਆਂ ਰੇਗਮਾਰ। ਜਿੱਥੇ ਗ੍ਰਾਈਂਡਰ ਨਾਲ ਨਾ ਵੱਜਾ, ਉੱਥੇ ਹੱਥ ਨਾਲ ਮਿਹਨਤ ਲਾਵਾਂਗੇ।
ਰੇਗਮਾਰ ਮਾਰਨ ਤੋਂ ਬਾਅਦ ਆਪਾਂ ਸਾਰੀ ਵੀਡੀਓ ਅਗਲੀ, ਜਿਹਦੇ ਵਿੱਚ ਆਪਾਂ ਪੇਂਟ ਮਾਰਨਾ ਤੇ ਮਸ਼ੀਨ ਤਿਆਰ ਕਰਨੀ ਹੈ, ਉਹ ਆਪਾਂ ਤੁਹਾਨੂੰ ਅਗਲੇ Part ਦੇ ਵਿੱਚ ਸਾਰੀ ਵੀਡੀਓ ਦਿਖਾਵਾਂਗੇ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਣੀ ਸੀ। ਇਸ ਕਰਕੇ ਜਿਹੜਾ ਜਿਹਦੇ ਤੇ ਪੇਂਟ ਮਾਰਨਾ, ਪੇਂਟ ਵਾਲੀ ਵੀਡੀਓ ਤੁਹਾਨੂੰ ਦਿਖਾਵਾਂਗੇ ਅਗਲੇ Part ਦੇ ਵਿੱਚ।
ਹਾਂ, ਗਰਾਊਂਡ ਡਰਾਈਵਰ ਵੀ।